ਪੰਜਾਬ ਸਰਕਾਰ ਦੀਆਂ ਸਖਤ ਹਦਾਇਤਾਂ ਨੇ ਡੀਜੀਪੀ ਸਾਹਿਬ ਦੀਆਂ ਤੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਸਾਰੀਆਂ ਜਿਹੜੀਆਂ ਇਹ ਹਦਾਇਤਾਂ ਗਈਆਂ ਕਿ ਨਸ਼ੇ ਦਾ ਜਿਹੜਾ ਹੈਗਾ ਪੰਜਾਬ ਦੇ ਵਿੱਚ ਨਸ਼ੇ ਦਾ ਕਾਰੋਬਾਰ ਨਹੀਂ ਚਲਣ ਦਿੱਤਾ ਜਾਊਗਾ ਉਹਦੇ ਤੇ ਸਖਤ ਕਾਰਵਾਈ ਜਿਹੜੀ ਹੈਗੀ ਹੈ ਉਹ ਲਗਾਤਾਰ ਚੱਲ ਰਹੀ ਹੈ ਚਾਹੇ ਉਹ ਐਫਆਈਆਰ ਦਰਜ ਤੱਕ ਹੈ ਤੇ ਚਾਹੇ ਉਹ ਇਹਨਾਂ ਦੇ ਉੱਤੇ ਪ੍ਰੀਵੈਂਟਿਵ ਐਕਸ਼ਨ ਲੈਂਦੇ ਆਂ ਅਸੀਂ ਜਾਂ ਫਿਰ ਜੋ ਨਸ਼ੇ ਦੇ ਜਿਹੜੇ ਅ ਕਹਿੰਦੇ ਮਰੀਜ਼ ਬਣ ਜਾਂਦੇ ਨੇ ਉਹਨਾਂ ਦਾ ਇਲਾਜ ਵੀ ਕਰਵਾਇਆ ਜਾ ਰਿਹਾ ਹੈ ਉਸੇ ਤਹਿਤ ਜਿਹੜੀ ਹੈਗੀ ਹੈ ਕਾਰਵਾਈ ਕਰਦੇ ਆਂ ਜਿਹੜੇ ਨਸ਼ੇ ਦੇ ਸਮੱਗਲਰ ਨੇ ਜਿਹੜੇ ਨਸ਼ਾ ਵੇਚ-ਵੇਚ ਆਪਦੀਆਂ ਪ੍ਰਾਪਰਟੀਆਂ ਇਕੱਠੀਆਂ ਕਰ ਰਹੇ ਨੇ ਪੈਸਾ ਇਕੱਠਾ ਕਰ ਰਹੇ ਨੇ ਉਹਦੇ ਸਬੰਧ ਦੇ ਵਿੱਚ ਇਹ ਇੱਕ ਘਰ ਹੈਗਾ ਜਿਹੜਾ ਗੁਰਜੀਤ ਸਿੰਘ ਦਾ ਘਰ ਹੈ ਇਹ ਗੁਰਜੀਤ ਸਿੰਘ ਪੁੱਤਰ ਮਹਿੰਦਰ ਸਿੰਘ ਕੋਠੇਗੁਰੂ ਦਾ ਵਾਸੀ ਹੈ ਤੇ ਇਹਦਾ ਬੇਟਾ ਹੈਗਾ ਵਰਿੰਦਰਜੀਤ ਸਿੰਘ ਉਰਫ ਬਿੰਦਾ ਤੇ ਇਹਨਾਂ ਦਾ ਜਿਹੜਾ ਹੈਗਾ ਇਹਨਾਂ ਦੇ ਕਮਰਸ਼ੀਅਲ ਰਿਕਵਰੀ ਦੇ ਯਾਨੀ ਕਿ ਬਹੁਤ ਹੈਵੀ ਰਿਕਵਰੀ ਹੈ ਜਿਹੜੀ ਨਾਰਕੋਟਿਕ ਡਰਗ ਦੀ ਨਸ਼ਿਆਂ ਦੀ ਉਹਦੇ ਇਹਨਾਂ ਦੇ ਉੱਤੇ ਐਫ ਆਈ ਆਰਸ ਦਰਜ ਹੋਈਆਂ ਹੋਈਆਂ ਨੇ ਜਿਸ ਤਰ੍ਹਾਂ ਅ ਗੁਰਜੀਤ ਸਿੰਘ ਹੈ ਗੁਰਜੀਤ ਸਿੰਘ ਦੇ ਉੱਤੇ ਇੱਕ 40000 ਟ੍ਰੈਮਾਡੋਲ ਟੈਬਲੇਟਸ ਦਾ ਤੇ ਪਲੱਸ 590 ਵਾਇਲਸ ਆਫ ਬਲੂ ਰੈਕਸ ਕਫ ਸਰਪ ਦੀਆਂ ਮਕਦਮਾ 2021 ਦੇ ਵਿੱਚ ਦਰਜ ਹੋਇਆ ਸੀਗਾ ਤੇ ਉਹਦੇ ਵਿੱਚ ਉਹਨੂੰ 10 ਸਾਲ ਦੀ ਸਜ਼ਾ ਜਿਹੜੀ ਹੈਗੀ ਆ ਮਾਨਯੋਗ ਅਦਾਲਤ ਵੱਲੋਂ ਸੁਣਾਈ ਗਈ ਸੀ ਤੇ ਉਹਦੇ ਵਿੱਚ ਜਿਹੜਾ ਹੈਗਾ ਇਹਦੀ ਪ੍ਰਾਪਰਟੀ ਅਸੀਂ ਆਈਡੈਂਟੀਫਾਈ ਕੀਤੀ ਇਹਦੀ ਤੇ ਇਹਦੇ بیٹے ਦੀ ਜਿਹਦੇ ਵਿੱਚ ਜਿਹੜਾ ਇੱਕ ਆਹ ਘਰ ਜਿੱਥੇ ਆਪਾਂ ਖੜੇ ਆ ਇਹ ਜਿਹੜਾਗਾ ਫ੍ਰੀਜ਼ ਕੀਤਾ ਜਾਂਦਾ ਹੈ ਇਹ ਜਿੱਕੇ ਦੇ ਨਾਲ ਹੈਗਾ ਐਨੀਮਲ ਸ਼ੈਲਟਰ ਵੀ ਹੈਗਾ ਇਹਨਾਂ ਦਾ ਆਪਾਂ ਅੱਗੇ ਉੱਥੇ ਵੀ ਅਸੀਂ ਜਾ ਰਹੇ ਹਾਂ ਉਹਨੂੰ ਵੀ ਅਸੀਂ ਜਿਹੜਾ ਹੈਗਾ ਫੀਡ ਕਰ ਰਹੇ ਹਾਂ ਇਹ ਦੋਨੋਂ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਨੇ ਨਾ ਇਹ ਵੇਚ ਸਕਦੇ ਨੇ ਨਾ ਇਹਨੂੰ ਅੱਗੇ ਕਿਤੇ ਜਿਹੜਾ ਹੈਗਾ ਸੇਲ ਆਊਟ ਕਰ ਸਕਦੇ ਨੇ ਨਾ ਟਰਾਂਸਫਰ ਕਰ ਸਕਦੇ ਨੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਸਰਕਾਰ ਵੱਲੋਂ ਅਸੀਂ ਕੇਸ ਬਣਾ ਕੇ ਦਾ ਭੇਜਿਆ ਸੀਗਾ ਤਾਂ ਜੋ ਇਹ ਬਾਕੀ ਦੇ ਨਿਸ਼ਾ ਸਮਗਲਰਾਂ ਨੂੰ ਵੀ ਇਹ ਸੋਝੀ ਆਵੇ ਵੀ ਇਹ ਕੋਈ ਥੋੜਾ ਕੋਈ ਬਿਜ਼ਨਸ ਨਹੀਂ ਹੈਗਾ ਇਹ ਕੋਈ ਥੋੜਾ ਕੋਈ ਧੰਦਾ ਨਹੀਂ ਹੈਗਾ ਜਿਹਦੇ ਨਾਲ ਤੁਸੀਂ ਸੋਚਦੇ ਹੋ ਵੀ ਅਸੀਂ ਕਮਾਈ ਕਰਕੇ ਆਪ ਦਾ ਜਿਹੜਾ ਹੈਗਾ ਪੈਸੇ ਕਮ ਸਾਧਨ ਇਕੱਠੇ ਕਰ ਲਾਂਗੇ ਜਾਂ ਆਪ ਜੀ ਕੋਈ ਪ੍ਰਾਪਰਟੀ ਬਣਾ ਲਾਂਗੇ ਨਸ਼ੇ ਦੀ ਕਮਾਈ ਦੇ ਵਿੱਚੋਂ ਜਿਹੜੀ ਵੀ ਪ੍ਰਾਪਰਟੀ ਤੁਹਾਡੀ ਬਣੂਗੀ ਉਹ ਜ਼ਬਤ ਕੀਤੀ ਜਾਊਗੀ ਉਹ ਫ੍ਰੀਜ਼ ਕੀਤੀ ਜਾਊਗੀ ਤੇ ਜਿਹੜਾ ਹੈਗਾ ਸਜ਼ਾ ਤਾਂ ਤੁਹਾਨੂੰ ਵਕਰੀ ਮਿਲਣੀ ਹੋਏ ਤਾਂ ਇਹਦੇ ਨਾਲ ਮੇਰੀ ਜਿਹੜੀ ਹੈਗੀ ਹੈ ਜਿੰਨੇ ਵੀ ਇਹ ਰਾਮਪੁਰਾ ਸਬਡਿਵੀਜ਼ਨ ਦੇ ਵਿੱਚ ਨਸ਼ੇ ਦੇ ਸੌਦਾਗਰ ਨੇ ਜਾਂ ਵੇਚਰੇ ਨੇ ਉਹਨਾਂ ਤੇ ਸਾਡੇ ਵੱਲੋਂ ਲਗਾਤਾਰ ਪਰਚੇ ਦਰਜ ਤਾਂ ਹੋ ਹੀ ਰਹੇ ਨੇ ਹੁਣ ਅਸੀਂ ਉਹਨਾਂ ਦੇ ਕੇਸ ਤਿਆਰ ਕਰ ਕਰਕੇ ਜਿਹੜੀਆਂ ਹੈਗੀਆਂ ਪ੍ਰਾਪਰਟੀਆਂ ਫ੍ਰੀਜ਼ ਕਰਾ ਰਹੇ ਹਾਂ ਤਾਂ ਜੋ ਕਿਸੇ ਵੀ ਨਵੇਂ ਇਹ ਜਿਹੜਾ ਸੋਚਦਾ ਵੀ ਇਹਦੇ ਵਿੱਚ ਮੈਂ ਨਸ਼ਾ ਤਸਕਰੀ ਕਰਕੇ ਕੋਈ ਪੈਸੇ ਇਕੱਠੇ ਕਰ ਸਕਦਾ ਕਿਉਂਕਿ ਇਹਦੇ ਵਿੱਚ ਜਿਹੜਾ ਹੈਗਾ ਮਾਰਜਨ ਪੈਸੇ ਕਮਾਉਣ ਦਾ ਉਹ ਵੱਧ ਹੁੰਦਾ ਹੈ ਜ਼ਿੰਦਗੀਆਂ ਤਾਂ ਗਲਦੀ ਨਹੀਂ ਲੋਕਾਂ ਦੀਆਂ ਪਰ ਇਹ ਨਾਲ ਜਿਹੜੇ ਪੈਸੇ ਇਕੱਠੇ ਕਰਕੇ ਪ੍ਰਾਪਰਟੀਆਂ ਬਣਾਈਆਂ ਨੇ ਇਹ ਵੀ ਅਸੀਂ ਜਬਤ ਕਰ ਲੈਣੀਆਂ ਨੇ ਮਤਲਬ ਇਹ ਜੋ ਨਿਕਲਣਾ ਕੁਝ ਨਹੀਂ ਹੈਗਾ ਇਹਦੇ ਨਾਲ ਤੁਹਾਨੂੰ ਜੇਲਾ ਵੀ ਭੁਗਤਣੀਆਂ ਪੈਣਗੀਆਂ ਸਰ ਇਹ ਬਾਹਰ ਆ ਜਾ ਹੁਣ ਮਤਲਬ ਕਿ ਅੰਦਰ ਆ ਜੀ ਇਹ ਜਿਹੜਾ ਗੁਰਜੀਤ ਸਿੰਘ ਹੈ ਜੀ ਉਹ ਜੇਲ੍ਹ ਦੇ ਵਿੱਚ 10 ਸਾਲ ਦੀ ਜਿਹੜੀ ਸਜ਼ਾ ਹੈਗੀ ਹੈ ਆ ਆਪਦੀ ਭੁਗਤ ਰਿਆ ਤੇ ਉਸ ਦੇ ਜਿਹੜਾ ਹੈਗਾ ਉਹਦਾ ਬੇਟਾ ਜਿਹੜਾ ਹੈਗਾ ਉਹਦਾ ਕੇਸ ਚੱਲ ਰਿਹਾ ਤਾਂ ਇਹ ਦੋਨੋਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਇਹੀ ਸਾਡੀ ਚੇਤਾਵਨੀ ਵੀ ਹੈ ਤੇ ਇੱਕ ਸਮਝਾ ਵੀ ਰਹੇ ਹਾਂ ਇਸ ਪੱਖ ਤੋਂ ਕਿ ਇਹ ਨਸ਼ੇ ਦੇ ਕਾਰੋਬਾਰ ਚ ਕੁਝ ਨਹੀਂ ਰੱਖਿਆ ਇਦੋਂ ਆਪਦੀ ਮਿਹਨਤ ਮਜ਼ਦੂਰੀ ਕਰੋ ਉਹ ਜਿਹੜੇ 4 ਪੈਸੇ ਕਮਾਓਗੇ ਤੁਹਾਡੇ ਨਾਲ ਰਹਿਣਗੇ ਪਰ ਜਿਹੜੇ ਨਸ਼ੇ ਵਾਲੇ ਪੈਸੇ ਇਹ ਤੁਹਾਡੇ ਨਾਲ ਨਹੀਂ ਰਹਿਣੇ ਜਾਂ ਤਾਂ ਕੋਟਾਂ ਦੇ ਵਿੱਚ ਤੁਸੀਂ ਕੇਸ ਭੁਗਤਦੇ ਰਹੋਗੇ ਉੱਥੇ ਖਰਚੇ ਕਰਦੇ ਰਹੋਗੇ ਤੁਸੀਂ ਆਪਣੇ ਤੇ ਜਾਂ ਫਿਰ ਜਿਹੜੀਆਂ ਪ੍ਰਾਪਰਟੀਆਂ ਇਕੱਠੀਆਂ ਕਰੋਗੇ ਉਹ ਸਾਰੀਆਂ ਜਿਹੜੀਆਂ ਸਾਡੇ ਵੱਲੋਂ ਜਬਤ ਕੀਤੀਆਂ ਜਾਣਗੀਆਂ ਥੈਂਕ ਯੂ ਸਰ